ਚੰਨੀ ਦੇ ਹੱਥ ਆਵੇਗੀ ਪੰਜਾਬ ਕਾਂਗਰਸ ਦੀ ਸਰਦਾਰੀ। ਰਾਹੁਲ ਗਾਂਧੀ ਨੇ ਸਾਰਾ ਕੁਝ ਕਲੀਅਰ ਕਰਤਾ, ਚੰਨੀ ਨੂੰ ਥਾਪੜਾ ਦੇ ਦਿੱਤਾ ਰਾਹੁਲ ਗਾਂਧੀ ਨੇ। ਕਿਵੇਂ ਚੰਨੀ ਨੂੰ ਥਾਪੜਾ ਦਿੱਤਾ, ਇਹ ਕਹਾਣੀ ਤੁਹਾਨੂੰ ਮੈਂ ਖੋਲ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਖਦੇ ਨੇ ਕਿ ਸਿਆਸਤ ਦੇ ਵਿੱਚ ਸੰਕੇਤ ਸਭ ਤੋਂ ਮਹੱਤਵਪੂਰਨ ਹੁੰਦੇ ਨੇ। ਉਹੀ ਸਿਆਸਤਦਾਨ ਸੂਝਵਾਨ ਸੁਘੜ ਸਮਝਿਆ ਜਾਂਦਾ ਜਿਹੜਾ ਮੌਕੇ ਦੇ ਉੱਤੇ ਸਹੀ ਸੰਕੇਤ ਦੇ ਸਕੇ ਤੇ ਜਿਹੜਾ ਉਹਨਾਂ ਸੰਕੇਤਾਂ ਨੂੰ ਡੀਕੋਡ ਜਾਣੀ ਕਿ ਸਮਝ ਸਕੇ, ਉਹਨਾਂ ਸੰਕੇਤਾਂ ਨੂੰ, ਉਹਨਾਂ ਇਸ਼ਾਰਿਆਂ ਨੂੰ ਐਨ ਸਮਝ ਕੇ ਆਪਣੀ ਚਾਲ ਨੂੰ ਤੈਅ ਕਰੇ। ਪੰਜਾਬ ਕਾਂਗਰਸ ਨੂੰ ਲੈ ਕੇ ਵੀ ਬੜੇ ਅਹਿਮ ਸੰਕੇਤ ਕਾਂਗਰਸ ਹਾਈਕਮਾਨ ਦੇ ਵੱਲੋਂ ਆਏ ਨੇ। ਇਹ ਸੰਕੇਤ ਕਿਸੇ ਮਾੜੇ ਮੋਟੇ ਆਗੂ ਦੇ ਨਹੀਂ, ਕੇਸੀ ਵੇਣੂਗੋਪਾਲ ਦੇ ਨਹੀਂ, ਨਾ ਭੂਪੇਸ਼ ਬਘੇਲ ਦੇ ਨੇ, ਨਾ ਹਰੀਸ਼ ਚੌਧਰੀ ਦੇ ਨੇ, ਨਾ ਕਿਸੇ ਲੱਲੇ ਦੇ ਨੇ, ਨਾ ਖੱਖੇ ਦੇ ਨੇ। ਇਹ ਸੰਕੇਤ, ਤੇ ਉਹ ਵੀ ਸਪਸ਼ਟ ਸੰਕੇਤ, ਇਹ ਸੰਕੇਤ ਨੇ ਰਾਹੁਲ ਗਾਂਧੀ ਦੇ, ਜੋ ਕਿ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਨੇ। ਇਹ ਸੰਕੇਤ ਉਧਰੋਂ ਆਏ ਨੇ। ਸੰਕੇਤ ਕਿਵੇਂ ਆਏ ਨੇ? ਕੀ ਰਾਹੁਲ ਗਾਂਧੀ ਨੇ ਸਪਸ਼ਟ ਕਰ ਦਿੱਤਾ ਕਿ ਤੁਸੀਂ ਭਾਵੇਂ ਜੋ ਮਰਜ਼ੀ ਕਹੀ ਜਾਓ, ਪਰ ਇੱਕ ਵਾਰ ਫਿਰ ਚੰਨੀ ਦੇ ਹੀ ਦਾਅ ਖੇਡਿਆ ਜਾਣਾ ਹੈ? ਇਹ ਗੱਲ ਰਾਹੁਲ ਗਾਂਧੀ ਸਪਸ਼ਟ ਕਰਨਾ ਚਾਹੁੰਦੇ ਆ ਜਾਂ ਇਸ਼ਾਰਿਆਂ ਇਸ਼ਾਰਿਆਂ 'ਚ ਬਾਕੀਆਂ ਨੂੰ ਦਰਸਾਉਣਾ ਚਾਹੁੰਦੇ ਆ? ਮਾਮਲਾ ਕੁਝ ਇਸ ਤਰ੍ਹਾਂ ਹੋਇਆ ਕਿ ਰਾਹੁਲ ਗਾਂਧੀ ਟਵੀਟ ਕਰਦੇ ਆ। ਰਾਹੁਲ ਗਾਂਧੀ ਕੋਈ ਐਰੇ ਗੈਰੇ ਬੰਦੇ ਲਈ ਟਵੀਟ ਨਹੀਂ ਕਰਦੇ ਛੇਤੀ ਛੇਤੀ, ਪਰ ਰਾਹੁਲ ਗਾਂਧੀ ਨੇ ਚੰਨੀ ਨੂੰ ਲੈ ਕੇ ਟਵੀਟ ਕੀਤਾ ਹੈ। ਰਾਹੁਲ ਗਾਂਧੀ ਦੇ ਇਸ ਟਵੀਟ ਤੋਂ ਬਾਅਦ ਪੰਜਾਬ ਦੇ ਸਿਆਸੀ ਤੇ ਖਾਸ ਕਰਕੇ ਕਾਂਗਰਸੀ ਗਲਿਆਰਿਆਂ ਦੇ ਅੰਦਰ, ਰਾਹਦਾਰੀਆਂ, ਕੋਰੀਡੋਰਸ ਦੇ ਅੰਦਰ ਚਰਚਾਵਾਂ ਤਾਂ ਚੱਲਣੀਆਂ ਸੀ ਤੇ ਉਹ ਚੱਲ ਵੀ ਰਹੀਆਂ ਨੇ, ਮੀਡੀਆ 'ਚ ਵੀ ਚੱਲ ਰਹੀਆਂ ਨੇ, ਸਿਆਸੀ ਗਲਿਆਰਿਆਂ 'ਚ ਵੀ ਚੱਲ ਰਹੀਆਂ ਨੇ ਕਿ ਆਖਰਕਾਰ ਰਾਹੁਲ ਗਾਂਧੀ ਕਹਿਣਾ ਕੀ ਚਾਹੁੰਦੇ ਆ। ਕਈ ਵਾਰ ਆਨੇ ਬਹਾਨੇ ਚੀਜ਼ਾਂ ਸੰਕੇਤ ਦਿੱਤੇ ਜਾਂਦੇ ਆ। ਮਾਮਲਾ ਕੁਝ ਇਸ ਤਰ੍ਹਾਂ ਹੋਇਆ ਕਿ ਰਾਹੁਲ ਗਾਂਧੀ ਨੇ ਇੱਕ ਟਵੀਟ ਖੜਕਾਇਆ ਜਿਹਦੇ ਵਿੱਚ ਚੰਨੀ ਦਾ ਜ਼ਿਕਰ ਕੀਤਾ। ਚਰਨਜੀਤ ਸਿੰਘ ਚੰਨੀ ਇਸ ਵੇਲੇ ਪਾਰਲੀਮੈਂਟ ਦੀ, ਸਦਨ ਦੀ ਖੇਤੀਬਾੜੀ ਮਾਮਲਿਆਂ ਬਾਰੇ ਜਿਹੜੀ ਸਟੈਂਡਿੰਗ ਕਮੇਟੀ ਹੈ ਉਹਦੇ ਚੇਅਰਮੈਨ ਨੇ। ਉਹਦੇ ਵੱਲੋਂ ਐਮਐਸਪੀ ਨੂੰ ਲੈ ਕੇ ਕਈ ਅਹਿਮ ਜਿਹੜੀਆਂ ਨੇ ਉਹ ਸੁਝਾਅ ਦਿੱਤੇ ਗਏ ਆ ਐਮਐਸਪੀ ਲਾਗੂ ਕਰਨ ਬਾਰੇ। ਰਾਹੁਲ ਗਾਂਧੀ ਨੇ ਚੰਨੀ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਤੇ ਕਿ ਚੰਨੀ ਨੇ ਬੜਾ ਸੋਹਣਾ ਕੰਮ ਕੀਤਾ, ਬੱਲੇ ਬੱਲੇ ਕਰਾਤੀ ਚੰਨੀ ਨੇ। ਤੇ ਸਿਆਸੀ ਗਲਿਆਰਿਆਂ ਦੇ ਅੰਦਰ, ਮੀਡੀਆ ਦੇ ਅੰਦਰ ਇਹ ਚਰਚਾ ਹੈ ਕਿ ਰਾਹੁਲ ਗਾਂਧੀ ਨੇ ਇਹ ਟਵੀਟ ਐਵੇਂ ਨਹੀਂ ਕੀਤਾ, ਰਾਹੁਲ ਗਾਂਧੀ ਨੇ ਛੇਤੀ ਦਿਨੇ ਕਿਸੇ ਦਾ ਟਵੀਟ ਕਰਦੇ ਨਹੀਂ, ਤਾਂ ਇਹ ਟਵੀਟ ਕਿਤੋਂ ਕਿਸੇ ਹੋਰ ਪਾਸੇ ਵੱਲ ਨੂੰ ਲੈ ਕੇ ਜਾਂਦਾ ਕਿ ਪੰਜਾਬ ਕਾਂਗਰਸ ਦੇ ਵਿੱਚ ਜੋ ਕਲੇਸ਼ ਹੈ ਇਸ ਸਮੇਂ, ਕੋਈ ਕਹਿੰਦਾ ਮੈਨੂੰ ਪ੍ਰਧਾਨ ਬਣਾ ਦਿਓ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੇਰੀ ਹੱਥ ਦੀਆਂ ਲਕੀਰਾਂ ਦੱਸਦੀਆਂ ਨੇ, ਮੈਂ ਕਿਉਂ ਨਹੀਂ ਮਰ ਸਕ ਬਣ ਸਕਦਾ, ਮੈਂ ਕਿਹੜਾ ਕਿਸੇ ਦੇ ਬਾਂਹ ਮਾਰੇ ਹੈ, ਹਾਂ ਮੇਰਾ ਵੀ ਜੀ ਬੜੇ ਬੜੇ ਸਾਰੇ ਨੇ, ਕੋਈ ਮੱਕੀ ਬੀਏ ਵੇਚ ਰਿਹਾ, ਕੋਈ ਕੁਛ ਵੇਚ ਰਿਹਾ। ਪਰ ਇਸੇ ਦਰਮਿਆਨ ਚੰਨੀ ਦੀ ਇਹ ਚੀਜ਼ ਬੜੀ ਆਪਣੇ ਆਪ ਦੇ ਵਿੱਚ ਅਹਿਮੀਅਤ ਰੱਖਦੀ ਹੈ ਕਿ ਰਾਹੁਲ ਗਾਂਧੀ ਚੰਨੀ ਬਾਰੇ ਕੀ ਵਿਚਾਰ ਰੱਖਦੇ ਆ? ਕੀ ਫਿਰ ਇੱਕ ਵਾਰ ਦਾਅ ਖੇਡਿਆ ਜਾਊਗਾ ਚਰਨਜੀਤ ਸਿੰਘ ਚੰਨੀ ਦੇ ਉੱਤੇ ਸੀਐਮ ਬਣਾ ਕੇ? ਹੁਣ ਇਹ ਜੇ ਸੰਕੇਤ ਨੂੰ ਡੀਕੋਡ ਕੀਤਾ ਜਾਵੇ ਤਾਂ ਲੱਗਦਾ ਇੰਜ ਹੈ ਕਿ ਇਸ ਪਾਸੇ ਵੱਲ ਨੂੰ ਝੁਕਾਅ ਤਾਂ ਕਾਂਗਰਸ ਹਾਈਕਮਾਨ ਰੱਖਦੀ ਹੈ, ਚਾਹੇ ਥੋੜਾ ਰੱਖਦੀ ਹੋਵੇ, ਬਹੁਤਾ ਰੱਖਦੀ ਹੋਵੇ। ਰਾਹੁਲ ਗਾਂਧੀ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਏ ਨੇ। ਇੱਕ ਤਾਂ ਚੰਨੀ ਵਾਲਾ ਸੰਕੇਤ ਕਲੀਅਰ ਕੀਤਾ ਹੈ, ਦੂਜਾ ਇਹ ਕਲੀਅਰ ਕਰਤਾ ਮੋਦੀ ਸਰਕਾਰ ਘੇਰੇ ਚ ਲੈ ਲਈ। ਸਟੈਂਡਿੰਗ ਕਮੇਟੀ ਕਿਸੇ ਦੀ ਨਹੀਂ ਹੁੰਦੀ, ਸਟੈਂਡਿੰਗ ਕਮੇਟੀ ਸਾਂਝੀ ਹੁੰਦੀ ਹੈ, ਉਹ 'ਚ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਆਗੂ, ਜਾਣੀ ਕਿ ਲੋਕ ਸਭਾ, ਰਾਜ ਸਭਾ ਦੇ ਮੈਂਬਰ ਹੁੰਦੇ ਆ ਤੇ ਉਹਦੀ ਉਹਦੀਆਂ ਸਿਫਾਰਸ਼ਾਂ ਆਪਣੇ ਆਪ 'ਚ ਬਹੁਤ ਮਾਇਨੇ ਰੱਖਦੀਆਂ ਨੇ। ਯਾਨੀ ਕਿ ਰਾਹੁਲ ਗਾਂਧੀ ਕਹਿਣੇ ਚਾਹੁੰਦੇ ਆ ਕਿ ਚਲੋ, ਰਾਹੁਲ ਗਾਂਧੀ ਕਹਿੰਦੇ ਵੀ ਮੇਰੀ ਨਾ ਮੰਨੋ, ਨਾ ਹੀ ਮੰਨੋ ਅਖਿਲੇਸ਼ ਯਾਦਵ ਦੀ, ਨਾ ਹੀ ਕਿਸੇ ਹੋਰ ਵਿਰੋਧੀ ਧਿਰ ਦੇ ਆਗੂ ਦੀ, ਨਾ ਹੀ ਤੁਸੀਂ ਕਿਸੇ ਰਾਜੇਵਾਲ ਦੀ ਮੰਨੋ, ਉਗਰਾਹਾਂ ਦੀ ਮੰਨੋ, ਡੱਲੇਵਾਲ ਦੀ ਮੰਨੋ, ਰਕੇਸ਼ ਟਿਕੈਤ ਦੀ ਮੰਨੋ, ਹਨਨ ਮੁੱਲਾ ਦੀ ਮੰਨੋ, ਨਾ ਮੰਨੋ ਕਿਸੇ ਦੀ। ਤੁਸੀਂ ਘੱਟੋ ਘੱਟ ਆਪਣੀ ਬਣਾਈ ਹੋਈ ਸਟੈਂਡਿੰਗ ਕਮੇਟੀ ਦੀ ਗੱਲ ਮੰਨ ਕੇ ਕਿਸਾਨਾਂ ਨੂੰ ਐਮਐਸਪੀ ਦੇ ਦਿਓ। ਯਾਨੀ ਕਿ ਰਾਹੁਲ ਗਾਂਧੀ ਨੇ ਸੰਕੇਤ ਦੋਵੇਂ ਪਾਸੇ ਬੜੇ ਕਲੀਅਰ ਦਿੱਤੇ ਆ ਤੇ ਹੁਣ ਇਹਨਾਂ ਸੰਕੇਤਾਂ ਨੂੰ ਕੌਣ ਸਮਝਦਾ ਹੈ, ਕਿਵੇਂ ਸਮਝਦਾ, ਇਹ ਤਾਂ ਹੁਣ ਅਗਲੇ ਦੇ ਉੱਤੇ ਜ਼ਿੰਮੇਵਾਰੀ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਦੇ ਅੰਦਰ ਜੋ ਘਸਮਾਨ ਆ, ਉਸ ਨੂੰ ਠੱਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।